ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਇੱਥੇ ਵੱਜ ਗਏ ਨੇ ਸਵੇਰ ਦੇ ਸਾਢੇ ਛੇ, ਪੌਣੇ ਸੱਤ ਦਾ ਟਾਈਮ ਹੈ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਇੱਥੇ ਮੈਂ ਤਾਂ ਧੋ ਕੇ ਹਟੀ ਸੀ ਜੀ ਕੱਪੜੇ, ਉਹ ਸੁੱਕਣੇ ਪਾ ਰਹੀ ਸੀ ਤੇ ਅਰਮਾਨ ਦੇ ਡੈਡੀ ਲੈ ਕੇ ਆਏ ਸੀ ਫੀਡ, ਦੋ ਥੈਲੇ ਫੀਡ ਖਤਮ ਸੀ ਕਿਉਂਕਿ ਫਿਰ ਇਹਨਾਂ ਨੇ ਸਕੂਲ ਜਾਣਾ ਸੀਗਾ ਤੇ ਇਹ ਕਹਿੰਦੇ ਫਟਾਫਟ ਮੈਂ ਲਿਆ ਕੇ ਦੇ ਜਾਂਦਾ ਵੀ ਤੁਸੀਂ ਜਿਹੜੀ ਆ ਫੀਡ ਪਸ਼ੂ ਨੂੰ ਪਾ ਦਿਓ। ਤੇ ਨਾਲ ਹੀ ਮੈਂ ਮੰਗਾਈ ਸੀ ਥੋੜ੍ਹੀ ਜਿਹੀ ਹੋਰ ਸਰਫ, ਸਰਫ ਖਤਮ ਹੋ ਗਈ ਸੀਗੀ ਤੇ ਮੈਂ ਕਿਹਾ ਵੀ ਮੈਂ ਕੱਪੜੇ ਜਿਹੜੇ ਹੈਗੇ ਆ ਦਿਨ ਦੇ ਜਿਹੜੇ ਹੋਣਗੇ ਦਿਨ ਵੇਲੇ ਉਹ ਵੀ ਧੋ ਦੂੰਗੀ, ਕਿਉਂਕਿ ਗਰਮੀਆਂ ਦੇ ਵਿੱਚ ਹਨਾ ਜਿੰਨੇ ਕੱਪੜੇ ਹੋਣ ਉਨੇ ਘੱਟ ਹੁੰਦੇ ਆ, ਵਾਰ-ਵਾਰ ਹੋ ਜਾਂਦੇ ਆ ਪਸੀਨੇ ਨਾਲ ਖਰਾਬ। ਤੇ ਲਓ ਜੀ, ਇੱਥੇ ਮੈਂ ਆਹ ਦੋ ਸੂਟ ਵੀ ਆਪਣੇ ਧੋਤੇ ਸੀ, ਇਹ ਮੈਂ ਹੱਥ ਨਾਲ ਧੋਤੇ ਸੀ, ਮਸ਼ੀਨ 'ਚ ਨਹੀਂ ਧੋਤੇ, ਕਿਉਂਕਿ ਜਿਹੜਾ ਹਰੀ ਸਲਵਾਰ ਵਾਲਾ ਸੂਟ ਦੇਖਦੇ ਹੋ ਤੁਸੀਂ ਇਹ ਨਵਾਂ ਸਮਾਇਆ ਤੇ ਮੈਨੂੰ ਇਹ ਸੀਗਾ ਵੀ ਕਿਤੇ ਇਹਦਾ ਰੰਗ ਹੀ ਨਾ ਨਿਕਲਦਾ ਹੋਵੇ। ਤੇ ਉਧਰ ਆ ਰਹੀ ਹੈ ਜੀ ਮੇਰੀ ਮਾਸੀ ਦੀ ਕੁੜੀ, ਮੇਰੀ ਭੈਣ, ਉਹ ਉਹਨਾਂ ਨੇ ਉਹਨੇ ਪਾਣੀ ਭਰ ਕੇ ਦਿੱਤਾ ਗਾ, ਮੇਰੇ ਹਸਬੈਂਡ ਨੇ ਜਾਣਾ ਗਾ ਸਕੂਲ, ਤੇ ਉਹ ਨਾ ਛੋਟਾ ਜਿਹਾ ਕੈਂਪਰ ਲਿਆਂਦਾ ਹੋਇਆ ਇਹਨਾਂ ਨੇ ਪੰਜ ਕੁ ਲੀਟਰ ਵਾਲਾ, ਉਹ 'ਚ ਬਰਫ਼ ਪਾ ਕੇ ਠੰਡਾ ਪਾਣੀ ਪਾ ਕੇ ਲੈ ਜਾਂਦੇ ਨੇ, ਬੱਸ 'ਚ ਰੱਖ ਲੈਂਦੇ ਆ, ਜੇ ਤੇਹ ਲੱਗਦੀ ਆ ਤਾਂ ਫਿਰ ਪੀ ਲੈਂਦੇ ਨੇ ਉਹ। ਤੇ ਮੈਂ ਇੱਥੇ ਕੱਪੜਿਆਂ ਦਾ ਮੇਰਾ ਜਿਹੜਾ ਸਾਰਾ ਕੰਮ ਆ ਸਵੇਰੇ ਸਵੇਰੇ ਮੈਂ ਨਿਬੇੜ ਲਿਆ। ਕੱਪੜੇ ਧੋਣ ਤੋਂ ਬਾਅਦ ਜੀ ਮੈਂ ਧੋ ਰਹੀ ਸੀ ਇੱਥੇ ਮਸ਼ੀਨ। ਮਸ਼ੀਨ ਤਾਂ ਵੈਸੇ ਆਪਾਂ ਨੋਰਮਲ ਆਪ ਧੋਣੀ ਆ, ਜਦੋਂ ਆਪਾਂ ਕੱਪੜੇ ਧੋ ਕੇ ਹਟਦੇ ਹਾਂ ਨਾ ਉਦੋਂ ਆਪਾਂ ਧੋਣੀ ਧੋਨੇ ਆ, ਪਰ ਇਹ ਨਾ ਮਸ਼ੀਨ ਬਹੁਤ ਜ਼ਿਆਦਾ ਹਨੇਰੀ ਆਉਣ ਕਰਕੇ ਸੁੱਚਾਂ ਦੇ ਵਿੱਚ ਵੀ ਐਨ ਮਿੱਟੀ ਭਰ ਗਈ ਸੀ ਪੂਰੀ ਜ਼ਿਆਦਾ। ਤੁਸੀਂ ਸੋਚ ਰਹੇ ਹੋਗੇ ਮੈਂ ਕਵਰ ਨਹੀਂ ਇਹਦਾ ਲਿਆਂਦਾ ਹੋਇਆ, ਨਹੀਂ ਜੀ ਇਹਦਾ ਹਾਲੇ ਕਵਰ ਆਪਾਂ ਲਿਆਂਦਾ ਨਹੀਂ ਸੀ। ਮੈਂ ਸੋਚਦੀ ਸੀ ਵੀ ਚੱਲ ਕਵਰ ਤਾਂ ਕੀ ਕਰਨਾ, ਕਵਰ ਬਿਨਾਂ ਸਰ ਜੂਗਾ, ਵੀ ਕਿਉਂ ਖਰਚਾ ਕਰਨਾ, ਪਰ ਹੁਣ ਮੈਨੂੰ ਲੱਗਦਾ ਕਵਰ ਲਿਆਉਣਾ ਪਊਗਾ। ਤੇ ਇੱਥੇ ਮੇਰੀ ਮਾਸੀ ਦੀ ਕੁੜੀ ਨੇ ਮੈਨੂੰ ਸਰਫ ਲਿਆ ਕੇ ਫੜਾਈ ਸੀ, ਜਿਹੜੀ ਭਾਂਡੇ ਮਾਂਜਣ ਵਾਲੀ ਸਰਫ ਨਹੀਂ ਹੁੰਦੀ ਆਪਣੀ, ਉੱਦਾਂ ਦੀ ਮੈਂ ਇੱਕ ਟਿੱਕੀ ਨਾ ਅਲੱਗ ਤੋਂ ਲਾ ਕੇ ਰੱਖੀ ਹੋਈ ਹੈ ਇੱਕ ਬਰੱਸ਼ ਦੇ ਨਾਲ, ਜਿਵੇਂ ਮਸ਼ੀਨ ਸਾਫ਼ ਕਰਨੀ ਹੋਵੇ ਜਾਂ ਕਈ ਵਾਰੀ ਬਾਲਟੀਆਂ ਧੋਣੀਆਂ ਹੋਣ ਤਾਂ ਉਹਦੇ ਵਾਸਤੇ, ਤੇ ਉੱਦਾਂ ਦੀ ਜਿਹੜੀ ਵਿਮ ਵਾਲੀ ਟਿੱਕੀ ਮੈਂ ਅਲੱਗ ਤੋਂ ਲਾ ਕੇ ਰੱਖੀ ਹੋਈ ਹੈ ਇੱਕ ਡੱਬੀ ਦੇ ਵਿੱਚ। ਤੇ ਆ ਇੱਥੇ ਜੀ ਹੁਣ ਮੈਂ ਜਿਹੜੀਆਂ ਸੁੱਚਾਂ ਵਗੈਰਾ ਉਹ ਕੱਢ ਲਈਆਂ ਸੀ, ਤੇ ਇੱਕ ਸੁੱਚ ਮੈਥੋਂ ਨਿਕਲ ਨਹੀਂ ਸੀ ਰਹੀ, ਉਹ ਮੈਂ ਆਪਦੀ ਭੈਣ ਤੋਂ ਕਢਵਾ ਲਈ ਸੀ। ਮੈਂ ਕਿਹਾ ਵੀ ਤੂੰ ਕੱਢ ਦੇ, ਮੇਰੇ ਹੱਥ ਗਿੱਲੇ ਨੇ, ਉਹਦੇ ਨਾਲ ਨਾ ਹੱਥਾਂ ਨਾਲ ਤਿਲਕ ਰਹੀ ਸੀ। ਤੇ ਇਹ ਇੱਥੇ ਲੈ ਕੇ ਆਈ ਸੀ ਕੱਪੜਾ, ਕਹਿੰਦੀ ਆਹ ਕੱਪੜਾ ਦੇਖ ਲੈ ਵੀ ਇਹਦੇ ਨਾਲ, ਮੈਂ ਉਹਨੂੰ ਕਿਹਾ ਸੀ ਵੀ ਕੋਈ ਸੁੱਕਾ ਜਿਹਾ ਕੱਪੜਾ ਲਿਆ ਦੇ ਵੀ ਨਾਲ ਦੀ ਨਾਲ ਮੈਂ ਸੁੱਚਾਂ ਤੇ ਮਾਰ ਦੂੰਗੀ, ਵੀ ਸੁੱਚਾਂ ਤਾਂ ਕਿ ਗਿੱਲੀਆਂ ਨਾ ਹੋਣ। ਤੇ ਬਾਕੀ ਨਾ ਮੈਂ ਇਹਨੂੰ ਸਾਰਾ ਦਿਨ ਫਿਰ ਇੱਥੇ ਮਤਲਬ ਕਿ ਚੰਗੀ ਤਰ੍ਹਾਂ ਧੁੱਪ ਲਵਾਤੀ ਸੀ ਵੀ ਸੁੱਚਾਂ ਚੰਗੀ ਤਰ੍ਹਾਂ ਸੁੱਕ ਜਾਣ, ਕਿਉਂਕਿ ਆਪਾਂ ਪੂਰਾ ਚੰਗੀ ਤਰ੍ਹਾਂ ਪਾਣੀ ਇਹ ਤੇ ਮਾਰ ਕੇ ਚੰਗੀ ਤਰ੍ਹਾਂ ਧੋਤੀ ਸੀ। ਤੁਸੀਂ ਦੇਖ ਸਕਦੇ ਹੋ ਮੈਂ ਪੂਰਾ ਸਰਫ ਦੇ ਨਾਲ ਵੀ ਆਸੇ-ਪਾਸੇ ਚੰਗੀ ਤਰ੍ਹਾਂ ਸਾਫ਼ ਕਰੀ ਆ। ਵੈਸੇ ਜਦੋਂ ਮੈਂ ਕੱਪੜੇ ਧੋ ਕੇ ਹਟਦੀ ਹਾਂ ਨੋਰਮਲ ਕੱਲੇ ਪਾਣੀ ਨਾਲ ਤਾਂ ਆਪਾਂ ਇਹਨੂੰ ਸਾਫ਼ ਕਰਦੀ ਹਾਂ ਤੇ ਨੋਰਮਲ ਕੱਪੜੇ ਨਾਲ, ਪਰ ਸਰਫ ਜਿਹੜੀ ਆ ਉਹ ਮੈਂ ਰੋਜ਼-ਰੋਜ਼ ਨਹੀਂ ਇਹ ਤੇ ਘੁਮਾਉਂਦੀ, ਕਿਉਂਕਿ ਇਹ ਹੁੰਦਾ ਨਾ ਵੀ ਫਿਰ ਮਸ਼ੀਨ ਖਰਾਬ ਹੋ ਜੂਗੀ। ਲਓ ਜੀ, ਇੱਥੇ ਮਸ਼ੀਨ ਵੀ ਮੇਰੀ ਹੋ ਗਈ ਸਾਫ਼।
ਆ ਲੋ ਜੀ, ਆ ਆਪਣੇ ਪਾਈ ਹੋਈ ਆ ਹਲਦੀ ਸੁੱਕਣੀ, ਉਬਾਲ ਕੇ ਕੱਟ ਕੇ ਹੁਣ ਆਪਾਂ ਇਹਨੂੰ ਛਾਵੇਂ ਸੁਕਾਉਂਦੇ ਆ, ਫਿਰ ਇਹਨੂੰ ਪਿਹਾ ਕੇ ਲਿਆਵਾਂਗੇ ਘਰ ਦੀ ਹਲਦੀ। ਹਾਂਜੀ, ਹੁਣ ਵੱਜ ਗਏ ਨੇ ਜੀ ਚਾਰ ਵੱਜ ਗਏ, ਚਾਰ ਵੱਜ ਕੇ ਅਠਾਰਾਂ ਮਿੰਟ ਹੋ ਗਏ, ਆਥਣ ਦਾ ਵੇਲਾ ਗਾ। ਤੇ ਮੈਂ ਚੱਲੀ ਸੀ ਹੁਣ ਗੁਰਦੁਆਰਾ ਸਾਹਿਬ, ਤੇ ਗੁਰਦੁਆਰਾ ਸਾਹਿਬ ਆਪਣੇ ਆਰੰਭ ਹੋਏ ਵੇ ਨੇ ਸੁਖਮਨੀ ਸਾਹਿਬ ਦੇ ਪਾਠ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਹਨਾ ਵੀ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਦਿਹਾੜਾ ਆ ਰਿਹਾ, ਉਹਦਾ ਕਰਕੇ ਸਾਰੇ ਪਿੰਡਾਂ ਵਿੱਚ ਹੀ ਸੁਖਮਨੀ ਸਾਹਿਬ ਦੇ ਪਾਠ ਆਰੰਭ ਹੋਏ ਵੇ ਨੇ। ਤੇ ਸਾਡੇ ਪਿੰਡ ਵਿੱਚ ਵੀ ਹੁੰਦੇ ਆ ਸਾਢੇ ਚਾਰ ਵਜੇ ਆਥਣ ਵੇਲੇ ਰੋਜ਼ ਆਰੰਭਤਾ ਹੋ ਜਾਂਦੀ ਆ, ਸਾਢੇ ਛੇ ਵਜੇ ਤੱਕ ਸਮਾਪਤੀ, ਦੋ ਘੰਟੇ ਵਿੱਚ ਆਰਾਮ ਨਾਲ ਬੜੇ ਆਰਾਮ ਨਾਲ ਹੋ ਜਾਂਦਾ। ਤੇ ਬੜੇ ਪਿਆਰ ਨਾਲ ਬਾਣੀ ਜਪਦੇ ਨੇ ਸਾਰੇ ਜਾਣੇ। ਸੋ ਚਲੋ ਹੁਣ ਮੈਂ ਜਾਨੀ ਆ ਗੁਰਦੁਆਰਾ ਸਾਹਿਬ। ਤੇ ਚੁੰਨੀ ਵੀ ਮੇਰੀ ਬਹੁਤ ਗਿੱਲੀ ਪਈ ਆ, ਕਿਉਂਕਿ ਨਾ ਕਾਟਨ ਦੀ ਚੁੰਨੀ ਜਿਹੜੀ ਆ ਪਾਠ ਕਰਦੇ ਵਕਤ ਹਨਾ ਸਿਰ ਤੋਂ ਨਹੀਂ ਲਹਿੰਦੀ, ਇਸ ਕਰਕੇ ਮੈਂ ਇਹੀ ਦੁਬਾਰਾ ਧੋ ਕੇ ਮੈਂ ਕਿਹਾ ਚਲੋ ਇਹਨੂੰ ਸੁਕਾ ਲਵਾਂ, ਪਰ ਹਾਲੇ ਗਿੱਲੀ ਪਈ ਆ ਥੋੜੀ ਜੀ। ਤੇ ਮੈਂ ਕਿਹਾ ਵੀ ਚਲੋ ਮੇਰੇ ਜਾਂਦੇ ਜਾਂਦੇ ਗੁਰਦੁਆਰਾ ਸਾਹਿਬ ਪਹੁੰਚਦੇ ਪਹੁੰਚਦੇ ਸੁੱਕ ਜੂਗੀ। ਤੇ ਚਲੋ ਜੀ, ਤੁਸੀਂ ਵੀਡੀਓ ਤੇ ਬਣੇ ਰਹੋ ਤੇ ਮੈਂ ਗੁਰਦੁਆਰਾ ਸਾਹਿਬ ਮਹਾਰਾਜ ਚਰਨ ਹਾਜ਼ਰੀ ਲਵਾ ਕੇ ਫਿਰ ਆਉਂਦੇ ਹਾਂ, ਆਪਾਂ ਅੱਗੇ ਵੀਡੀਓ ਕੰਟੀਨਿਊ ਕਰਾਂਗੇ। ਹਾਂਜੀ ਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰ ਰਹੇ ਹਾਂ ਅੱਗੇ ਕੰਟੀਨਿਊ। ਕੱਲ ਆਥਣੇ ਜਿਹੜੀ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਸਵਾ ਕੁ ਚਾਰ ਵਜੇ ਦੀ, ਉਹ ਤੋਂ ਬਾਅਦ ਮੈਨੂੰ ਟਾਈਮ ਹੀ ਨਹੀਂ ਮਿਲਿਆ ਵੀ ਮੈਂ ਵੀਡੀਓ ਨੂੰ ਅੱਗੇ ਕੰਟੀਨਿਊ ਕਰ ਸਕਾਂ। ਤੇ ਹੁਣ ਅਗਲੇ ਦਿਨ ਸਵਾ ਅੱਠ ਵਜੇ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰ ਰਹੇ ਹਾਂ। ਤੇ ਜਿਹੜੇ ਘਰ ਦੇ ਕੰਮ ਧੰਦੇ ਆ ਉਹ ਸਾਰੇ ਤਕਰੀਬਨ ਸਾਰੇ ਹੋ ਗਏ ਨੇ ਤੇ ਆਪਾਂ ਅੰਦਰ ਬੈਠੇ ਹਾਂ। ਤੇ ਅਰਮਾਨ ਵੀ ਬੈਠਾ, ਅਰਮਾਨ ਆਪਣਾ ਕੰਮ ਕਰ ਰਿਹਾ। ਅੱਜ ਇਹ ਸਕੂਲ ਨਹੀਂ ਗਿਆ ਕਿਉਂਕਿ ਅੱਜ ਇਹਨੇ ਕਿਤੇ ਜਾਣਾ ਸੀ, ਤਾਂ ਕਰਕੇ ਸਕੂਲ ਨਹੀਂ ਗਿਆ। ਤੇ ਹੁਣ ਆਪਾਂ ਕਰਦੇ ਹਾਂ ਇੱਥੇ ਬੈਠੇ ਬੈਠੇ ਕੁਝ ਗੱਲਬਾਤ ਗੱਲਬਾਤ ਵੀ ਬਸ ਇੱਕ ਮਤਲਬ ਕਿ ਸੋਚ ਕੇ ਉਹਨੂੰ ਹਾਸੀ ਆਉਂਦੀ ਹੈ, ਤੇ ਮੈਂ ਕਿਹਾ ਚਲ ਤੁਹਾਡੇ ਨਾਲ ਮੈਂ ਸ਼ੇਅਰ ਕਰਾਂ। ਤੇ ਤੁਸੀਂ ਜਾਣਦੇ ਹੀ ਹੋ ਆਪਾਂ ਹਨਾ ਆਪਣੇ ਚੈਨਲ ਤੇ ਜਾਂ ਤਾਂ ਕੰਮ ਧੰਦਿਆਂ ਦੀ ਵੀਡੀਓ ਪਾਉਂਦੇ ਆ ਜਾਂ daily routine ਜਿਵੇਂ ਜਾਂ gurbani ਦੇ ਬਾਰੇ ਵੀਡੀਓ ਸ਼ੇਅਰ ਕਰਦੇ ਆ। ਤੇ gurbani ਦੇ ਬਾਰੇ ਜਦੋਂ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੀ ਆ ਹਨਾ, ਜੋ ਕੁਝ ਮੈਨੂੰ ਸਮਝ ਆਇਆ ਵੀ gurbani ਦੇ ਵਿੱਚ ਮਹਾਰਾਜ ਨੇ ਆਪਾਂ ਨੂੰ ਆਹ ਕਰਨ ਨੂੰ ਕਿਹਾ ਤੇ ਆਹ ਕਰਨ ਨੂੰ ਨਹੀਂ ਕਿਹਾ, ਤੇ ਮੈਂ ਉਹ ਤੁਹਾਡੇ ਨਾਲ ਵੀ ਅਕਸਰ ਸ਼ੇਅਰ ਕਰਦੀ ਆ। ਕਿਉਂਕਿ ਕਹਿੰਦੇ ਹੁੰਦੇ ਆ ਨਾ ਵੀ ਕੋਈ ਵੀ ਆਪਾਂ ਕੰਮ ਕਰਦੇ ਆ, ਚਾਹੇ gurbani ਜਪਦੇ ਆ, ਚਾਹੇ ਦੁਨਿਆਵੀ ਕੰਮ ਵੀ ਕਰਦੇ ਆ, ਤੇ ਜੇ ਆਪਾਂ ਜਿਹੜੇ ਆਪਾਂ ਗਲਤੀਆਂ ਕਰਦੇ ਆ ਜਾਂ ਜਿਨ੍ਹਾਂ ਕਰਕੇ ਆਪਣਾ ਨੁਕਸਾਨ ਹੋ ਸਕਦਾ, ਅਗਰ ਆਪਾਂ ਉਹਨਾਂ ਚੀਜ਼ਾਂ ਦਾ ਧਿਆਨ ਰੱਖ ਲੈਂਦੇ ਆ ਤਾਂ ਆਪਾਂ ਕੋਈ ਵੀ ਅਗਰ ਕੰਮ ਕਰਦੇ ਆ ਉਹਦੇ ਵਿੱਚ ਆਪਾਂ ਪੂਰੇ ਤੌਰ ਤੇ ਸਫਲ ਹੋ ਜਾਂਦੇ ਆ। ਇਸੇ ਤਰੀਕੇ ਨਾਲ gurbani ਦਾ ਫਲ ਜੇ ਆਪਾਂ ਚਾਹੁੰਦੇ ਆ ਵੀ ਪੂਰਾ ਮਿਲੇ ਤਾਂ ਫਿਰ ਜਿਹੜੀਆਂ ਗਲਤੀਆਂ ਅਸੀਂ ਜਾਣਬੁੱਝ ਕੇ ਜਾਂ ਅਣਜਾਣੇ ਦੇ ਵਿੱਚ ਕਰਦੇ ਆ, ਅਗਰ ਆਪਾਂ ਉਹਨਾਂ ਨੂੰ ਸੁਧਾਰ ਲਈਏ, ਆਪਣੀ ਜ਼ਿੰਦਗੀ ਨੂੰ ਸੁਧਾਰ ਲਈਏ, ਤਾਂ ਫਿਰ ਪਰਮਾਤਮਾ ਵੀ ਸਾਡੇ ਤੇ ਮਿਹਰ ਬਹੁਤ ਕਰਦਾ ਹਨਾ। ਇਹ ਮੈਂ ਤੁਹਾਡੇ ਨਾਲ ਅਕਸਰ ਸ਼ੇਅਰ ਕਰਦੀ ਹਾਂ।
ਹੁਣ ਇੱਥੇ ਹਾਸੀ ਵਾਲੀ ਗੱਲ ਇਹ ਆ ਵੀ ਕਈ ਲੋਕਾਂ ਨੂੰ, ਕਈ ਲੋਕ ਆ ਨਾ, ਉਹ ਇੱਕ ਦੂਜੇ ਨੂੰ ਕਹਿਣਗੇ ਵੀ ਇਹ ਤੁਹਾਡੇ ਤੇ ਤਵਾ ਲਾਇਆ ਜਾਂ ਤੁਹਾਡੇ ਤੇ ਲਾਇਆ। ਤਵਾ ਮੈਂ ਕਿਸੇ ਤੇ ਨਹੀਂ ਲਾਇਆ, ਕਿਉਂਕਿ ਦੇਖੋ ਜਿਹੜੀਆਂ ਚੀਜ਼ਾਂ ਦਾ ਬਦਲਾਅ ਮੈਂ ਆਪਦੀ ਜ਼ਿੰਦਗੀ ਵਿੱਚ ਲੈ ਕੇ ਆਂਦਾ ਵੀ ਆਹ ਕੰਮ ਕਰਨਾ ਤੇ ਆਹ ਨਹੀਂ ਕਰਨਾ, ਮਹਾਰਾਜ ਨੇ ਆਹ ਮਨਾ ਕੀਤਾ, ਉਹੀ ਅਕਸਰ ਮੈਂ ਸਾਰਿਆਂ ਨਾਲ ਸ਼ੇਅਰ ਕਰਦੀ ਹਾਂ। ਪਰ ਜੇ ਤੁਹਾਨੂੰ ਲੱਗਦਾ ਵੀ ਤੁਹਾਡੇ ਤੇ ਤਵਾ ਲਾਇਆ ਜਾਂ ਕਿਸੇ ਤੇ ਲਾਇਆ, ਤੁਸੀਂ ਇਹੋ ਜਿਹੇ ਕੰਮ ਕਰਦੇ ਕਿਉਂ? ਕਿਉਂਕਿ ਦੇਖੋ ਵੀਡੀਓ ਤਾਂ ਮੇਰੇ ਸਾਰੇ ਰਿਸ਼ਤੇਦਾਰ ਵੀ ਦੇਖਦੇ ਆ, ਪਿੰਡ ਦੇ ਵੀ ਦੇਖਦੇ ਆ, ਜਾਂ ਜਿੰਨੇ ਵੀ ਸਾਨੂੰ ਜਾਣਦੇ ਆ, ਪਹਿਚਾਣਦੇ ਆ, ਸਾਰੇ ਦੇਖਦੇ ਆ। ਪਰ ਉਹਨਾਂ ਨੂੰ ਤਾਂ ਕਦੇ ਮਹਿਸੂਸ ਨਹੀਂ ਹੋਇਆ, ਉਹਨਾਂ ਤਾਂ ਕਦੇ ਨਹੀਂ ਕਿਹਾ ਵੀ ਸਾਡੇ ਤੇ ਤਵਾ ਲਾਇਆ ਜਾਂ ਤੁਹਾਡੇ ਤੇ ਲਾਇਆ। ਪਰ ਅਕਸਰ ਇਹ ਚੀਜ਼ ਉਹਨਾਂ ਨੂੰ ਮਹਿਸੂਸ ਹੁੰਦੀ ਹੈ ਜਿਨ੍ਹਾਂ ਨੇ ਇਹ ਕੰਮ ਕੀਤੇ ਹੁੰਦੇ ਆ, ਜਿਨ੍ਹਾਂ ਨੂੰ ਪਤਾ ਹੁੰਦਾ ਵੀ ਅਸੀਂ ਕਿਸੇ ਦਾ ਹਨਾ ਘਰ ਖਰਾਬ ਕੀਤਾ ਜਾਂ ਅਸੀਂ ਕਿਸੇ ਦਾ ਮਾੜਾ ਸੋਚਿਆ, ਮਾੜਾ ਕੀਤਾ, ਫਿਰ ਉਹਨਾਂ ਨੂੰ ਉਹ ਗੱਲਾਂ ਚੁੱਭ ਜਾਂਦੀਆਂ। ਫਿਰ ਤੁਸੀਂ ਇਹੋ ਜਿਹੇ ਕੰਮ ਕਰਦੇ ਕਿਉਂ? ਕੰਮ ਹੀ ਚੰਗੇ ਕਰ ਲਓ ਵੀ ਤੁਹਾਨੂੰ ਮਹਿਸੂਸ ਹੀ ਨਾ ਹੋਵੇ। ਹੁਣ ਕੋ ਇੰਨੇ ਸਾਰੇ ਚੈਨਲ ਬਣੇ ਹੋਏ ਨੇ, ਬਹੁਤ ਸਾਰੇ ਹੋਰ ਵੀ ਚੈਨਲ gurbani ਦੇ ਬਾਰੇ ਵੀਡੀਓ ਪਾਉਂਦੇ ਆ, ਤੇ ਮੈਂ ਕਈ ਵਾਰੀ ਦੇਖਦੀ ਵੀ ਆ ਉਹਨਾਂ ਦੀ ਵੀਡੀਓਜ਼ ਹਨਾ, ਜਦੋਂ ਅੱਗੇ ਆ ਜਾਂਦੀ ਆਪਾਂ ਦੇਖ ਲੈਂਦੇ ਆ। ਕਾਫੀ ਉਹਨਾਂ ਵਿੱਚੋਂ ਮੇਰੇ ਚੈਨਲ ਤੇ ਸਬਸਕ੍ਰਾਈਬਰ ਵੀ ਨੇ, ਤਾਂ ਕਰਕੇ ਮੈਂ ਉਹਨਾਂ ਨੂੰ ਯਾਨੀ ਕਿ ਸਪੋਰਟ ਕਰਦੀ ਹਾਂ, ਉਹਨਾਂ ਦੀ ਵੀਡੀਓਜ਼ ਦੇਖਦੀ ਹਾਂ। ਤੇ ਉਹ ਜਦੋਂ ਵੀਡੀਓ ਪਾਉਂਦੇ ਆ, ਮੈਂ ਤਾਂ ਕਦੇ ਨਹੀਂ ਕਿਹਾ ਵੀ ਇਹਨਾਂ ਨੇ ਸਾਡੇ ਤੇ ਤਵਾ ਲਾਇਆ, ਉਹਨਾਂ ਤੇ ਲਾਇਆ, ਕਿਉਂਕਿ ਜਦੋਂ ਆਪਾਂ ਨੂੰ ਪਤਾ ਆਪਾਂ ਕੁਝ ਗਲਤ ਨਹੀਂ ਕੀਤਾ, ਫਿਰ ਉਹ 'ਚ ਡਰਨ ਦੀ ਕੀ ਲੋੜ ਹੁੰਦੀ ਹੈ ਹਨਾ। ਡਰਨ ਦੀ ਲੋੜ ਉਦੋਂ ਹੁੰਦੀ ਹੈ ਜਦੋਂ ਆਪਾਂ ਕੁਝ ਗਲਤ ਕੀਤਾ। ਮਾਫ ਕਰਿਓ ਜੀ, ਜਹਾਜ਼ ਲੰਘਿਆ ਸੀ ਪਿੱਛੇ। ਤੇ ਉਦੋਂ ਡਰਨ ਦੀ ਲੋੜ ਹੁੰਦੀ ਆ ਹਨਾ, ਜਦੋਂ ਆਪਾਂ ਨੂੰ ਪਤਾ ਆਪਾਂ ਕੁਝ ਗਲਤ ਕੀਤਾ ਹੀ ਨਹੀਂ ਹੁੰਦਾ, ਤਾਂ ਫਿਰ ਆਪਾਂ ਉੜਦਾ ਤੀਰ ਆਪਣੇ ਤੇ ਕਿਉਂ ਲੈਣਾ, ਹੈ ਨਾ। ਸੋ ਤੁਸੀਂ ਜੇ ਕੁਝ ਇਹੋ ਜਿਹਾ ਕੀਤਾ ਫਿਰ ਤਾਂ ਤੁਹਾਨੂੰ ਸੋਚਣ ਦੀ ਲੋੜ ਹੈਗੀ ਆ, ਜੇ ਤੁਸੀਂ ਕੁਝ ਗਲਤ ਨਹੀਂ ਕੀਤਾ ਫਿਰ ਤੁਹਾਨੂੰ ਸੋਚਣ ਦੀ ਕੋਈ ਲੋੜ ਨਹੀਂ ਹੈਗੀ। ਤਾਂ ਮੈਂ ਤਾਂ ਨਾਰਮਲ ਜਿਵੇਂ ਵੀਡੀਓ ਪਾਉਣੀ ਆ ਵੀ ਜੋ ਚੀਜ਼ਾਂ ਹਨਾ gurbani ਦੇ ਵਿੱਚ ਗੁਰੂ ਸਾਹਿਬ ਨੇ ਮਨਾ ਕੀਤਾ ਵੀ ਚੀਜ਼ਾਂ ਨਹੀਂ ਕਰਨੀਆਂ, ਮੈਂ ਤਾਂ ਉਹ ਸਾਂਝੀਆਂ ਕਰਦੀ ਆ। ਜਾਂ ਕਈ ਵਾਰੀ ਕਿਸੇ ਦੀ ਹੱਡ ਬੀਤੀ ਜਾਂ ਆਪ ਦੀ ਹੱਡ ਬੀਤੀ, ਜਾਂ ਕਈ ਵਾਰੀ ਕੋਈ ਪਰਸਨਲ ਤੌਰ ਤੇ ਆਪਦੀ ਗੱਲ ਮੇਰੇ ਨਾਲ ਸ਼ੇਅਰ ਕਰਦਾ ਤਾਂ ਮੈਂ ਉਹ ਸਾਂਝੀ ਕਰਦੀ ਹੁੰਨੀ ਆ ਵੀ ਆਹ ਚੀਜ਼ ਐਦਾਂ ਵੀ ਕਿਸੇ ਨਾਲ ਹੋਈ ਆ, ਤਾਂ ਕਿ ਉਹਦੇ ਨਾਲ ਇੱਕ ਸਾਨੂੰ ਸੇਧ ਮਿਲ ਜੇ ਹਨਾ, ਸਾਨੂੰ ਸਹੀ ਰਸਤਾ ਮਿਲ ਜੇ ਵੀ ਅਸੀਂ ਕਿਸ ਤਰੀਕੇ ਨਾਲ ਚੱਲਣਾ, ਕਿਸ ਤਰੀਕੇ ਨਾਲ ਪਾਠ ਕਰਨਾ, ਕਿਹਨਾਂ ਗੱਲਾਂ ਦਾ ਆਪਾਂ ਧਿਆਨ ਰੱਖਣਾ। ਸੋ ਮੇਰੀ ਕੋਸ਼ਿਸ਼ ਤਾਂ ਇੱਕ ਛੋਟੀ ਜਿਹੀ ਕੋਸ਼ਿਸ਼ ਹੁੰਦੀ ਆ, ਤੇ ਬਾਕੀ ਜੇ ਤੁਹਾਨੂੰ ਫੀਲ ਹੁੰਦਾ ਇਹ ਚੀਜ਼ਾਂ ਤਾਂ ਫਿਰ ਉਹ ਤੁਹਾਡੀ ਪ੍ਰੋਬਲਮ ਆ, ਉਹ 'ਚ ਮੈਂ ਕੁਛ ਨਹੀਂ ਕਰ ਸਕਦੀ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਤੇ ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ, ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।